ਹੋਰ ਜੀ, ਕਿਵੇਂ ਹੋ ਤੁਸੀਂ ਸਾਰੇ? ਤਾਂ ਅੱਜ ਮੈਂ ਤੇ ਮੇਰਾ ਡੈਡੀ ਖੇਤ ਆਏ ਸੀ। ਖੇਤ ਸਾਨੇ ਸਬਜ਼ੀਆਂ ਬੀਜੀਆਂ ਹੋਈਆਂ ਨੇ, ਫਲ ਵੀ ਨੇ, ਫਲ ਜਿਵੇਂ ਅਮਰੂਦ, ਸਬਜ਼ੀਆਂ ਵੀ ਨੇ ਜਿਵੇਂ ਚੌਲੇ ਫਲੀਆਂ, ਕੱਦੂ, ਪੇਠਾ, ਠੀਕ ਹੈ ਨਾ। ਤੇ ਜਿਹੜੀ ਆਪਾਂ ਬਾਜ਼ਾਰੋਂ ਸਬਜ਼ੀਆਂ ਲੈ ਕੇ ਆਉਣੇ ਹੁੰਦੇ ਆ, ਉਹ 'ਚ ਨਾ ਰੇਹਾਂ ਸਪਰੇਹਾਂ ਬਾਹਲੀਆਂ ਹੁੰਦੀਆਂ ਨੇ। ਆਹ ਸਾਨੇ ਬਹੁਤ ਘੱਟ ਰੇਹ ਸਪਰੇਅ ਕੀਤੀ ਹੋਈ ਆ, ਬਹੁਤ ਘੱਟ। ਆਹ ਸਬਜ਼ੀਆਂ ਜੇ ਤੁਹਾਨੂੰ ਦਿਖਾਊਂਗਾ ਮੈਂ, ਆ ਜਾਓ ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ ਜੀ ਚੌਲੇ ਫਲੀਆਂ, ਉਹ ਭਿੰਡੀਆਂ ਆ ਗਈਆਂ। ਆਹ ਤੁਹਾਨੂੰ ਹੋਰ ਵੀ ਦਿਖਾਉਣੇ ਆ। ਆਹ ਦੇਖੋ, ਉਹ ਕੱਦੂ ਲੱਗੇ ਹੋਏ ਆ। ਆਹ ਅਮਰੂਦ ਆ ਜੀ, ਆਹ ਦੇਖੋ ਤੁਸੀਂ। ਤੇ ਆਹ ਜਾਮਣ ਦਾ ਦਰਖਤ ਲੱਗਿਆ ਹੋਇਆ, ਦੇਖੋ ਕਿੰਨੀ ਵਧੀਆ ਛਾਂ ਆ। ਆਹ ਜਾਮਣ ਦਾ ਦਰਖਤ ਆ, ਉਹ ਹੋਰ ਸਬਜ਼ੀਆਂ ਆ ਗਈਆਂ ਉਰੇ। ਆ ਮੇਰੇ ਡੈਡੀ ਆ ਦੇਖੋ ਗੁੱਡ ਰਹੇ ਨੇ।
ਬਹੁਤ ਜਾਮਣਾਂ ਲੱਗਦੀਆਂ।
ਆ ਜਾਮਣ ਤੇ ਹੀ ਬਹੁਤ ਜਾਮਣਾਂ ਲੱਗਦੀਆਂ ਨੇ। ਮੋਟਰ ਦਾ ਕੋਠਾ ਆ ਗਿਆ, ਮੋਟਰ ਆ ਗਈ। ਨੇੜੇ ਇੱਕ ਵਾਰ ਜ਼ੂਮ ਕਰਕੇ ਦਿਖਾਇਆ ਮੈਂ। ਆਹ ਅਮਰੂਦ ਆ ਗਿਆ, ਉਹ ਕੱਦੂ ਆ ਗਿਆ ਜੀ, ਤੇ ਉਹ ਪੇਠੇ ਆ ਗਏ। ਆਹ ਦੇਖੋ ਜੀ ਪੇਠਾ ਲੱਗਿਆ ਹੋਇਆ ਆ ਰਿਹਾ। ਤੇ ਆਹ ਜਾਮਣ ਦਾ ਦਰਖਤ ਆ ਜੀ, ਇਹ ਵੱਡਾ ਵਾਲਾ, ਇਹਦੀ ਛਾਂ ਵੀ ਬਹੁਤ ਆ। ਇੱਧਰ ਵੀ ਨੇ ਸਬਜ਼ੀਆਂ ਲੱਗੀਆਂ ਹੋਈਆਂ। ਤੇ ਆ ਮੇਰੇ ਡੈਡੀ ਗੁੱਡ ਰਹੇ ਨੇ, ਆ ਦੇਖੋ। ਤੇ ਆ ਗਈ ਸਾਡੀ ਮੋਟਰ, ਤੇ ਆ ਗਈ ਸਾਡੀ ਖੇਤ ਜੀ, ਤੁਸੀਂ ਦੇਖ ਹੀ ਸਕਦੇ ਹੋ।